ਇਹ ਇੱਕ ਮੀਲ ਪੱਥਰ ਹੈ ਉਹਨਾਂ ਬੱਚਿਆਂ ਵਾਸਤੇ, ਉਹਨਾਂ ਜਿਹੜੇ ਲੋਕਾਂ ਵਾਸਤੇ ਜਿਹੜੇ ਧਰਮ ਨੂੰ ਨਿੰਦਦੇ ਨੇ। ਕਿੰਨਾ ਸ਼ਰਧਾ ਹੈ, ਕਿੰਨਾ ਕਿੰਨਾ ਪਿਆਰ ਹੈ ਗੁਰੂ ਪ੍ਰਤੀ।
ਨਸ਼ਿਆਂ ਨੂੰ ਤਿਆਗੋ, ਗੇਮ ਵੱਲ ਆਪਦੇ ਜਾਓ, ਸਿੱਖੀ ਨੂੰ ਪ੍ਰਵਾਨ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਿੱਤਰ ਵਰੋਸਾਏ ਹੋਏ ਤਪ ਸਥਾਨ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਵਿਖੇ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਆਪਾਂ ਜੁੜੇ ਹਾਂ। ਸਾਡੇ ਬੜੇ ਹੀ ਹੋਣਹਾਰ ਤੇ ਲਾਇਕ ਬੱਚੇ ਭਾਈ ਪੁਨੀਤ ਸਿੰਘ ਜੀ, ਜੋ ਨਗਰ ਝਾਲਰੀ ਵਾਲੇ ਤੋਂ ਪਿਛਲੇ ਦਿਨੀ 1 ਫਰਵਰੀ ਨੂੰ ਬਕਾਇਦਾ ਸਕੇਟਿੰਗ ਕਰਦੇ ਹੋਏ, ਕਹਿ ਲਈਏ ਕਿ ਪੈਦਲ ਹੀ, ਤੋਂ ਇੱਥੋਂ ਇਹਨਾਂ ਨੇ ਯਾਤਰਾ ਦੀ ਸ਼ੁਰੂਆਤ ਕੀਤੀ ਸੀ। 28 ਦਿਨਾਂ ਦੇ ਵਿੱਚ ਸ੍ਰੀ ਹਜੂਰ ਸਾਹਿਬ ਨਾਂਦੇੜ ਪਹੁੰਚੇ। ਤੋਂ ਜਦੋਂ ਇੱਥੋਂ ਗਏ ਨੇ, ਸ਼ਾਇਦ ਕੋਈ ਪਤਾ ਨਹੀਂ ਲੱਗਾ, ਤਾਂ ਜਦੋਂ ਉੱਥੇ ਜਾ ਕੇ ਬੱਚਾ ਪਹੁੰਚਿਆ ਤਾਂ ਬੜੀ ਚੜ੍ਹਦੀ ਕਲਾ ਦੇ ਨਾਲ ਉੱਥੇ ਮਾਨ ਸਨਮਾਨ ਸਿਰਪਾਊ ਵੀ ਬਖਸ਼ਿਸ਼ ਕੀਤਾ। ਤੋ ਜਦੋਂ ਹੁਣ ਪਤਾ ਲੱਗਾ ਸੀ ਵੀ ਉਹ ਆ ਗਏ ਨੇ ਵਾਪਸ, ਤਾਂ ਸਾਡੇ ਅਤੀ ਸਤਿਕਾਰਯੋਗ ਮੈਨੇਜਰ ਸਾਹਿਬ ਸਰਦਾਰ ਅਵਤਾਰ ਸਿੰਘ ਜੀ ਅਤੇ ਦਾਸ ਨੇ ਤੇ ਸਾਰੀ ਸੰਗਤ ਨੇ ਰਲ ਕਰਕੇ ਇਹ ਫੈਸਲਾ ਕੀਤਾ ਕਿ ਬੱਚੇ ਦਾ ਸਤਿਕਾਰ ਕੀਤਾ ਜਾਵੇ। ਤੋ ਅੱਜ ਸਾਰਾ ਪਰਿਵਾਰ, ਸਾਰੇ ਸਾਕ ਸੰਬੰਧੀ ਮਿੱਤਰ ਸੱਜਣ ਆਏ ਨੇ। ਇਹ ਬਹੁਤ ਵੱਡਾ ਉਪਰਾਲਾ ਹੈ। ਵੇਖੋ ਕਿੰਨਾ ਬੱਚੇ ਦੇ ਮਨ ਦੇ ਵਿੱਚ ਸ਼ਰਧਾ ਹੈ, ਪਿਆਰ ਹੈ ਕਿ ਇੱਥੋਂ ਸਕੇਟਿੰਗ ਕਰਦਿਆਂ ਹੋਇਆਂ ਉੱਥੇ ਹਜੂਰ ਸਾਹਿਬ ਪਹੁੰਚੇ। ਉਹ ਬੜੀ ਦੁਸ਼ਵਾਰੀਆਂ ਨੇ। ਆਪਾਂ ਗੱਡੀ ਮੋਟਰ ਤੇ ਵੀ ਜਾਣਾ ਹੋਵੇ ਤੇ ਸਾਡਾ ਸਰੀਰ ਜਿਹੜਾ ਥੱਕ ਜਾਂਦਾ ਹੈ, ਉਹ ਕਿੰਨੀ ਮਿਹਨਤ ਮੁਸ਼ੱਕਤ ਹੈ। ਹਾਲਾਂਕਿ ਕਈ ਤਰ੍ਹਾਂ ਦੇ ਜਿਹੜੇ ਕਹਿ ਲਓ ਕਿ ਤਰਕਵਾਦੀ ਹੁੰਦੇ, ਨਾਸਤਿਕ ਬਿਰਤੀ ਵਾਲੇ, ਉਹ ਕਈ ਤਰ੍ਹਾਂ ਦੀਆਂ ਗੱਲਾਂ ਵੀ ਕਰਦੇ ਨੇ, ਪਰ ਇਸ ਬੱਚੇ ਦੀ ਸ਼ਰਧਾ ਵੇਖੋ। ਇਹ ਇੱਕ ਮੀਲ ਪੱਥਰ ਹੈ ਉਹਨਾਂ ਬੱਚਿਆਂ ਵਾਸਤੇ, ਉਹਨਾਂ ਜਿਹੜੇ ਲੋਕਾਂ ਵਾਸਤੇ ਜਿਹੜੇ ਧਰਮ ਨੂੰ ਨਿੰਦਦੇ ਨੇ। ਕਿੰਨਾ ਸ਼ਰਧਾ ਹੈ, ਕਿੰਨਾ ਕਿੰਨਾ ਪਿਆਰ ਹੈ ਗੁਰੂ ਪ੍ਰਤੀ। ਤੋ ਮੇਰੀ ਇਹ ਦਿਲੀ ਕਾਮਨਾ ਵੀ ਹੈ, ਮੈਂ ਅਰਦਾਸ ਵੀ ਕਰਦਾ ਹਾਂ, ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਪਾਵਨ ਸਥਾਨਾਂ ਤੋਂ ਬੱਚੇ ਨੇ ਯਾਤਰਾ ਸ਼ੁਰੂ ਕੀਤੀ ਸੀ, ਕਲਗੀਧਰ ਦਸ਼ਮੇਸ਼ ਪਿਤਾ ਜੀ ਆਪ ਜੀ ਦੇ ਪਾਵਨ ਸਥਾਨਾਂ ਤੇ ਜਾ ਕੇ ਸਮਾਪਤੀ ਕੀਤੀ ਹੈ। ਉਹ ਆਪ ਜੀ ਨੇ ਸਦਾ ਹੀ ਇਹਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਉਣ ਵਾਲੇ ਸਮੇਂ ਵਿੱਚ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨੇ, ਜ਼ਿੰਦਗੀ ਵਿੱਚ ਇਹ ਕਾਮਯਾਬ ਹੋਵੇ ਅਤੇ ਹੋਰ ਉੱਨਤੀਆਂ ਤਰੱਕੀਆਂ ਕਰੇ, ਸਿੱਖ ਕੌਮ ਦੀ, ਸਿੱਖ ਪੰਥ ਦੀ ਸੇਵਾ ਕਰੇ। ਅਸੀਂ ਇਹ ਅਰਦਾਸ ਕਰਦੇ ਹਾਂ ਸਾਡੇ ਸਮੂਹ ਪ੍ਰਬੰਧ ਦੀਆਂ, ਸਮੂਹ ਮੈਂਬਰ ਸਾਹਿਬਾਨ ਸਾਰਿਆਂ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਤੋਂ ਇਸ ਬੱਚੇ ਦੇ ਨਾਲ ਅਸੀਸਾਂ ਨੇ। ਅੱਜ ਇੱਥੇ ਪਹੁੰਚਣ ਤੇ ਇਹਨਾਂ ਸਾਰੇ ਪਰਿਵਾਰ ਨੂੰ, ਭਾਈ ਪੁਨੀਤ ਸਿੰਘ ਨੂੰ ਜੀਓ ਆਇਆਂ, ਜੀਓ ਆਇਆਂ ਆਖਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਰਹਿਣ ਵਾਲੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਝਾਲੀਵਾਲ ਦਾ ਰਹਿਣ ਵਾਲਾ ਹਾਂ, ਮੇਰਾ ਨਾਮ ਪਨੀਤ ਸਿੰਘ ਹੈ।
ਕਿੰਨੀ ਉਮਰ ਹੈ ਤੁਹਾਡੀ?
ਹਾਂਜੀ, ਮੇਰੀ 17 ਪਲੱਸ।
ਤੇ ਇਹ ਕਿਵੇਂ ਮਨ ਚ ਆਇਆ ਕਿ ਇੰਨੀ ਲੰਬੀ ਜਿਹੜੀ ਧਾਰਮਿਕ ਯਾਤਰਾ ਵੀ ਕਰਨੀ ਹੈ, ਸਕੇਟਿੰਗ ਰਾਹੀਂ ਕਰਨੀ ਹੈ, ਕਿਵੇਂ ਮਨ ਚ ਖਿਆਲ ਆਇਆ?
ਹਾਂਜੀ, ਇਹ ਮੇਰਾ ਮੰਨਣਾ ਹੈ, ਮੈਂ ਇਸ ਟਾਈਮ ਤੀਸਰੀ ਯਾਤਰਾ ਮੇਰੀ ਹੋ ਚੁੱਕੀ ਆ। ਪਹਿਲਾਂ ਵੀ ਮੈਂ ਦੋ ਯਾਤਰਾਵਾਂ ਕਰ ਚੁੱਕਿਆ ਹਾਂ।
ਕਿਹੜੀ ਕਿਹੜੀ ਜਗ੍ਹਾ ਤੋਂ ਯਾਤਰਾ?
ਹਾਂਜੀ, ਪਹਿਲੀ ਯਾਤਰਾ ਸੀਗੀ ਆਪਣੀ ਦਰਬਾਰ ਸਾਹਿਬ ਦੀ, ਦੂਸਰੀ ਫਤਿਹਗੜ੍ਹ ਸਾਹਿਬ ਦੀ, ਤੀਸਰੀ ਸੱਚਖੰਡ।
ਕਿੰਨਾ ਸਮਾਂ ਲੱਗਿਆ ਇੱਥੇ?
ਹਾਂਜੀ, 28 ਦਿਨ ਪੂਰੇ ਲੱਗੇ।
ਕਿਹੜੀ ਕਿਹੜੀ ਔਕੜਾਂ ਦਾ ਸਾਹਮਣਾ ਕਰਨਾ ਪਿਆ?
ਜਿਵੇਂ ਕਹਿ ਲਈਏ ਪਹਾੜੀ ਇਲਾਕਾ ਵੀ ਆਇਆ ਸੀ, ਟੁੱਟਾ ਰੋਡ ਵੀ ਆਇਆ ਸੀ, ਚੜ੍ਹਾਨ ਵੀ ਆਇਆ ਸੀ, ਉਤਾਰ ਵੀ ਆਇਆ ਸੀਗਾ। ਹਾਂਜੀ।
ਤੇ 28 ਦਿਨ ਫਿਰ ਕਿੱਦਾਂ ਉੱਥੇ ਗੁਜ਼ਰ ਬਸਰ ਕਿੱਦਾਂ ਕੀਤਾ ਰਸਤੇ?
ਹਾਂਜੀ, ਫਿਰ ਰਾਤ ਨੂੰ ਕੈਂਪਿੰਗ ਦਾ ਸਾਰਾ ਸਮਾਨ ਸੀਗਾ, ਰਾਤ ਨੂੰ ਕੈਂਪਿੰਗ ਡੇ ਡੇ ਚੱਲਦੇ ਸੀ। ਹਾਂਜੀ।
ਤੇ ਉੱਥੇ ਜਾ ਕੇ ਫਿਰ ਅੰਮ੍ਰਿਤਪਾਨ ਵੀ ਕੀਤਾ?
ਹਾਂਜੀ।
ਉਹ ਕਿਹਨਾਂ ਨੇ ਕਰਵਾਇਆ?
ਹਾਂਜੀ, ਬਾਬਾ ਕੁਲਦੀਪ ਸਿੰਘ ਜੀ।
ਹੁਣ ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਜੀ।
ਨੌਜਵਾਨਾਂ ਨੂੰ ਕੀ ਸੁਨੇਹਾ ਤੁਹਾਡਾ?
ਨਸ਼ਿਆਂ ਨੂੰ ਤਿਆਗੋ, ਗੇਮ ਵੱਲ ਆਪਦੇ ਜਾਓ, ਸਿੱਖੀ ਨੂੰ ਪ੍ਰਵਾਨ ਕਰੋ।
ਇਹ ਸਾਰਾ ਕੁਝ ਅੱਜ ਕਿਵੇਂ ਮਹਿਸੂਸ ਕਰਦੇ ਹੋ ਇਹ ਪ੍ਰਾਪਤੀ ਤੋਂ ਬਾਅਦ?
ਬਹੁਤ ਵਧੀਆ ਲੱਗ ਰਿਹਾ।
ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵਿਖੇ ਨਤਮਸਤਕ ਹੋਏ ਹੋ, ਕੀ ਅਰਦਾਸ ਕੀਤੀ?
ਹਾਂਜੀ। ਜੀ, ਇਹੀ ਕਰਦੇ ਚੜ੍ਹਦੀ ਕਲਾ ਰਵੇ। ਹਾਂਜੀ।
ਭਵਿੱਖ ਵਿੱਚ ਵੀ ਕੋਈ ਏਮ ਮਿੱਥਿਆ ਵਾ ਕਿਤੇ, ਕੋਈ ਅਗਲੀ ਯਾਤਰਾ ਦਾ ਕੋਈ ਸੋਚਿਆ ਹੋਵੇ?
ਹਾਂਜੀ, ਆਪਾਂ ਹੋਰ ਵੀ ਯਾਤਰਾ ਅੱਗੇ। ਹਾਂਜੀ।
ਨਾਲ ਸੋਚਿਆ ਕੁਛ ਕਿ ਨਹੀਂ ਹਜੇ?
ਹਾਂਜੀ, ਸੋਚਿਆ ਪਿਆ।
ਇਹ ਸਕੇਟਿੰਗ ਹੀ ਕਿਉਂ ਮਨ ਚ ਆਈ ਗੱਲ?
ਹਾਂਜੀ, ਜਿੱਦਾਂ ਕਿ ਮੈਂ ਸ਼ੁਰੂ ਤੋਂ ਹੀ ਕਰ ਰਿਹਾ ਸਕੇਟਿੰਗ, ਤਕਰੀਬਨ ਅਗਸਤ ਵਿੱਚ ਮੈਨੂੰ 8 ਸਾਲ ਹੋ ਜਾਣੇ ਆ। ਹਾਂਜੀ।
ਆਮ ਤੌਰ ਤੇ ਬਾਹਰਲੇ ਮੁਲਕਾਂ ਦੇ ਵਿੱਚ ਜ਼ਿਆਦਾਤਰ ਦੇਖੀ ਜਾਂਦੀ ਹੈ ਸਕੇਟਿੰਗ, ਤੁਸੀਂ ਇੱਥੇ ਅਪਣਾਇਆ ਵਾ।
ਹਾਂਜੀ। ਹਾਂਜੀ।
ਉਹਦਾ ਵੀ ਜਿਵੇਂ ਦੱਸਿਆ ਜਾ ਰਿਹਾ ਕਿ ਜਿਹੜਾ ਤੁਹਾਡਾ ਪਿਛੋਕੜ ਆ, ਕਾਫੀ ਗਰੀਬ ਪਰਿਵਾਰ ਦੇ ਨਾਲ ਵੀ ਸੰਬੰਧਿਤ ਹੈ।
ਹਾਂਜੀ।
ਕਿੱਦਾਂ ਮਨ ਦੇ ਵਿੱਚ ਖਿਆਲ ਆਇਆ?
ਜੀ ਚਲੋ, ਕਰੇਜ਼ ਹੁੰਦਾ ਵਾ ਹਰ ਇੱਕ 'ਚ। ਹਾਂਜੀ, ਮੇਰੇ ਵਿੱਚ ਵੀ ਹੈਗਾ ਸੀ, ਚਲੋ ਆਪਾਂ ਅਪਣਾਈ ਗੇਮ।
ਇੱਥੇ ਵੀ ਕੋਈ ਵੱਡੀ ਪ੍ਰਾਪਤੀ ਹੋਈ ਹੈ ਇਸ ਗੇਮ ਦੇ ਵਿੱਚ ਤੁਹਾਡੀ, ਕੋਈ ਚੈਂਪੀਅਨਸ਼ਿਪ ਵਗੈਰਾ ਕੋਈ?
ਹਾਂਜੀ, ਖੇਡੀ ਹੈ ਚੈਂਪੀਅਨਸ਼ਿਪ। ਹਾਂਜੀ।
ਆਲਰੇਡੀ ਟ੍ਰੇਨਰ ਹੈ ਜੀ ਸਕੂਲ ਦੇ ਵਿੱਚ।
ਟ੍ਰੇਨਰ
ਹਾਂਜੀ।
ਬੱਚਿਆਂ ਨੂੰ ਸਿਖਾਉਂਦੇ ਵੀ ਹੋ?
ਹਾਂਜੀ, ਕ੍ਰਾਈਸਟ ਜੋਤੀ ਸਕੂਲ 'ਚ। ਹਾਂਜੀ।
ਕੋਈ ਸਰਕਾਰ ਨੂੰ, ਕੋਈ ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨੀ ਚਾਹੁੰਦੇ?
ਜੀ, ਇਹੀ ਮੈਂ ਕਹਿਣਾ ਚਾਹੁੰਦਾ ਵਾਂ, ਗੇਮ ਲਈ ਨਾ ਮੈਨੂੰ ਸੁਲਤਾਨਪੁਰ ਵਿੱਚ ਅਕੈਡਮੀ ਦਾ ਪ੍ਰਬੰਧ ਕਰਕੇ ਦਿੱਤਾ ਜਾਵੇ।
ਕੀ ਸੁਪਨਾ ਕੀ ਹੈ?
ਵੀ ਸਕੇਟਿੰਗ ਵਿੱਚ ਅਗਾਂਹ ਹੋਰ ਬੁਲੰਦੀਆਂ ਹਾਸਲ ਕਰਨੀਆਂ।